ਹਾਂਜੀ ਕੜਵਲ ਸਾਹਿਬ, ਪਹਿਲਾਂ ਜਿਸ ਤਰ੍ਹਾਂ ਆਪਾਂ 11 ਨੰਬਰ ਵਾਰਡ 'ਚ ਕੰਪੇਨ ਕੀਤੀ ਹੈ, ਅੱਜ 12 ਨੰਬਰ ਵਾਰਡ 'ਚ ਪਹੁੰਚੇ ਹੋ, ਕਿਸ ਤਰ੍ਹਾਂ?
ਸੋ 12 ਨੰਬਰ ਵਾਰਡ ਤੋਂ ਸਾਡੇ ਪਲਵਿੰਦਰ ਸਿੰਘ ਸੰਧੂ ਜੀ ਨੌਜਵਾਨ ਆਗੂ ਨੇ ਤੇ ਜਿਨ੍ਹਾਂ ਦਾ ਪਿਛਲਾ ਇਤਿਹਾਸ ਵੀ ਜਿਹੜਾ ਇਹਨਾਂ ਦਾ ਪੋਲੀਟੀਕਲੀ ਆ ਤੇ ਜਿਨ੍ਹਾਂ ਦਾ ਬਹੁਤ ਤਜਰਬਾ ਗਾ।
ਫਾਊਂਡਰ ਨੇ ਜੀ ਪਾਰਟੀ ਦੇ।
ਸੋ ਇਸ ਕਰਕੇ ਇਹਨਾਂ ਦਾ ਫਾਊਂਡਰ ਕਹਿ ਰਹੇ ਨੇ ਵੀ ਇਹ ਤਾਂ ਫਾਊਂਡਰ ਨੇ ਤੇ ਅਸੀਂ ਤਾਂ ਹਜੇ ਇੱਥੇ ਜ਼ਰੂਰ ਹਜੇ ਥੋੜ੍ਹੇ ਦਿਨ ਪਹਿਲਾਂ ਆਏ ਹਾਂ, ਪਰ ਇਹਨਾਂ ਦੇ ਕੰਮ ਦੇਖ ਕੇ ਹੀ ਆਏ ਹਾਂ। ਸੋ ਲੋਕਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਆਪਣੀ ਇੱਕ ਇੱਕ ਕੀਮਤੀ ਵੋਟ ਆ ਜਿਹੜੀ ਉਹ ਸਰਦਾਰ ਭਗਵੰਤ ਸਿੰਘ ਹੁਣੀਆਂ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ, ਸਰਦਾਰ ਕੇਜਰੀਵਾਲ ਸਾਹਿਬ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਤੇ ਸਾਡੇ ਬਹੁਤ ਸਤਿਕਾਰਯੋਗ ਮੰਤਰੀ ਮੁੰਡੀਆਂ ਸਾਹਿਬ, ਜਿਨ੍ਹਾਂ ਦੇ ਯਤਨਾਂ ਸਦਕਾ ਅਸੀਂ ਇਹ ਪਾਰਟੀ ਜੁਆਇਨ ਕੀਤੀ ਆ, ਉਹਨਾਂ ਦੇ ਜਿਹੜਾ ਨਿਮਰਤਾ ਤੇ ਉਹਨਾਂ ਦਾ ਪਿਆਰ ਦੇਖ ਕੇ ਇਸ ਪਾਰਟੀ 'ਚ ਆਏ ਆ ਤੇ ਜਿਨ੍ਹਾਂ ਨੇ ਇਹ ਚਿਹਰਾ ਜਿਹੜੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਨੇ, ਇਹ ਬਹੁਤ ਕੁਝ ਦੇਖ ਕੇ ਦਿੱਤੀਆਂ ਨੇ। ਸੋ ਇਹ ਪਰਖੇ ਹੋਏ ਲੋਕ ਨੇ। ਸੋ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ ਤਾਂ ਕਿ ਜਿਹੜਾ ਪੰਜਾਬ ਨੂੰ ਆਪਾਂ ਤਰੱਕੀ ਵਾਲੇ ਪਾਸੇ ਲਿਜਾ ਸਕੀਏ।
ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ ਕੜਵਲ ਸਾਹਿਬ, ਜਿਸ ਤਰ੍ਹਾਂ ਆਮ ਘਰਾਂ ਦੇ ਵਿੱਚ ਜਾਂਦੇ ਆ ਤਾਂ ਕੀ ਲੋਕ ਕਹਿੰਦੇ?
ਸੋ ਲੋਕਾਂ ਦਾ ਰਿਸਪੌਂਸ ਦੇਖ ਕੇ ਤਾਂ ਇੰਨੀ ਖੁਸ਼ੀ ਹੋ ਰਹੀ ਆ ਵੀ ਜੇ ਕੰਮ ਹੋਣਾ ਚਾਹੀਦਾ ਤਾਂ ਇਸ ਤਰੀਕੇ ਦਾ ਹੀ ਹੋਣਾ ਚਾਹੀਦਾ, ਤਾਂ ਹੀ ਲੋਕ ਇੰਨਾ ਪਿਆਰ ਕਰਦੇ ਆ। ਇਹ ਸਾਰਾ ਜਿਹੜਾ ਸਰਕਾਰ ਵੱਲੋਂ ਪਿਛਲੇ ਸਮੇਂ ਦੇ ਬਿਜਲੀ ਦੀ ਸਹੂਲਤ ਜਿਹੜੀ ਗਰੀਬ ਲੋਕਾਂ ਨੂੰ ਦਿੱਤੀ ਹੋਈ ਆ, ਉਹ ਜਿਹੜੇ ਲੋਕ ਵਾਅਦੇ ਕਰਕੇ ਪਿਛਲੇ ਸਮੇਂ ਦੇ ਵਿੱਚ ਚਲੇ ਗਏ, ਪਰ ਉਹਨਾਂ ਨੇ ਕੋਈ ਵਾਅਦਾ ਪੂਰਾ ਨਹੀਂ ਕੀਤਾ ਤੇ ਇਹਨਾਂ ਨੇ ਆਉਂਦਿਆਂ ਸਾਰੀ ਜਿਹੜੀ ਬਿਜਲੀ ਵਾਲੀ ਫੈਸਿਲਿਟੀ ਦਿੱਤੀ ਅੱਜ ਉਹਦੇ ਕਰਕੇ ਗਰੀਬ ਲੋਕ ਬਹੁਤ ਰਾਹਤ ਮਹਿਸੂਸ ਕਰਦੇ ਆ ਤੇ ਜ਼ਰੂਰਤਮੰਦ। ਤੇ ਆਉਣ ਵਾਲੇ ਸਮੇਂ ਦੇ ਜਿਹੜੇ ਬਾਕੀ ਵੀ ਵਾਅਦੇ ਕੀਤੇ ਗਏ ਨੇ, ਉਹ ਵੀ ਹੁਣ ਪੂਰੇ ਹੋਣ ਜਾ ਰਹੇ ਆ। ਅਗਲੀਆਂ ਇਲੈਕਸ਼ਨਾਂ ਦੇ ਵਿੱਚ ਕਿਸੇ ਨੂੰ ਕੋਈ ਐਸਾ ਏਜੰਡਾ ਜਾਂ ਮੁੱਦਾ ਰਹੂਗਾ ਨਹੀਂ ਜਿਹੜਾ ਕੋਈ ਬੋਲਣ ਲਈ ਉਹਨਾਂ ਕੋਲ ਹੋਵੇ, ਕਿਉਂਕਿ ਸਰਕਾਰ ਵੱਲੋਂ ਕੰਮ ਹੀ ਇੰਨੇ ਕੀਤੇ ਜਾਣੇ ਆ।
ਜੀ ਹਾਂਜੀ, ਕੁਲਵਿੰਦਰ, ਅੱਜ ਕੜਵਲ ਸਾਹਿਬ ਪਹੁੰਚੇ ਨੇ ਵਾਰਡ ਨੰਬਰ 12 ਦੇ ਵਿੱਚ।
ਇਹ ਬਹੁਤ ਬਹੁਤ ਧੰਨਵਾਦ ਕੜਵਲ ਸਾਹਿਬ ਦਾ ਜੀ। ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਹੈ, ਜਿਨ੍ਹਾਂ ਦੀ ਕਿਰਪਾ ਆਸ਼ੀਰਵਾਦ ਸਦਕਾ ਸਰਦਾਰ ਕੇਸਰੀ ਕੇਜਰੀਵਾਲ ਜੀ, ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਵੱਡੇ ਵੀਰ ਕੈਬਨਿਟ ਮੰਤਰੀ ਹਰਦੀਪ ਸਿੰਘ ਮੁੰਡੀਆਂ ਜੀ ਦੇ ਆਸ਼ੀਰਵਾਦ ਨਾਲ ਮੈਨੂੰ ਨਿਮਾਣੇ ਜਿਹੇ ਵਰਕਰ ਨੂੰ ਪਾਰਟੀ ਨੇ ਟਿਕਟ ਦੇ ਕੇ ਨਿਵਾਜਿਆ। ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਇਹ ਗੱਲ ਜ਼ਰੂਰ ਕਹਿਣਾ ਚਾਹੁੰਦਾ ਵੀ ਜਿਵੇਂ ਲੋਕ ਕਹਿੰਦੇ ਆ ਟਿਕਟਾਂ ਪੈਸੇ ਦੇ ਕੇ ਵਿਕੀਆਂ ਨੇ, ਸਾਤੋਂ ਕਿਸੇ ਨੇ 1 ਰੁਪਈਆ ਨਹੀਂ ਲਿਆ ਜੀ। ਸਾਡੀਆਂ ਮਿਹਨਤਾਂ ਨੂੰ ਦੇਖਦੇ ਹੋਏ ਪਾਰਟੀ ਨੇ ਸਾਨੂੰ ਮਾਣ ਬਖਸ਼ਿਆ ਤੇ ਜਿਹੜਾ ਪਾਰਟੀ ਨੇ ਮਾਣ ਬਖਸ਼ਿਆ, ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਕਿ ਇਹ ਜਿਹੜੀ ਇਲੈਕਸ਼ਨ ਹੋ ਰਹੀ ਆ, ਇਹਨੂੰ ਵੱਡੀ ਲੀਡ ਨਾਲ ਜਿੱਤ ਕੇ ਦੇਵਾਂਗੇ। ਅੱਜ ਅਸੀਂ ਡੋਰ ਟੂ ਡੋਰ ਕਰਨ ਗਏ ਸੀ, ਲੋਕਾਂ ਦਾ ਇਹ ਰਿਸਪੌਂਸ ਆ, ਉਹ ਕਹਿੰਦੇ ਤੁਹਾਨੂੰ ਆਉਣ ਦੀ ਲੋੜ ਨਹੀਂ ਭਾਜੀ, ਕਹਿੰਦੇ ਵੋਟਾਂ ਅਸੀਂ ਆਪ ਪਾਵਾਂਗੇ। ਪਰ ਸਾਡਾ ਫਰਜ਼ ਬਣਦਾ ਇਕੱਲੇ ਇਕੱਲੇ ਘਰ ਤੱਕ ਜਾ ਕੇ ਵੋਟਰਾਂ ਤੱਕ ਪਹੁੰਚ ਕਰਨ ਲਈ, ਕਿਉਂਕਿ ਸਰਕਾਰ ਕੰਮ ਹੀ ਇੰਨੇ ਕਰ ਰਹੀ ਹੈ ਵੀ ਲੋਕ ਖੁਸ਼ ਨੇ ਜੀ। ਜਿਹੜੇ ਛੋਟੇ ਮੋਟੇ ਕੋਈ ਕੰਮ ਰਹਿੰਦੇ ਨੇ, ਉਹ ਅਸੀਂ ਆਪਣੇ ਗਰਾਊਂਡ ਲੈਵਲ ਤੇ ਇਲੈਕਸ਼ਨਾਂ ਤੋਂ ਬਾਅਦ ਜਦੋਂ ਕੌਂਸਲਾਂ ਬਣ ਗਈਆਂ, ਜਿੱਤ ਗਏ, ਪਰਮਾਤਮਾ ਕਿਰਪਾ ਕਰੇ, ਜਿੰਨੀਆਂ ਵੀ ਲੋਕਾਂ ਦੀਆਂ ਸਮੱਸਿਆਵਾਂ ਨੇ ਉਹ ਸਾਰੀਆਂ ਪਹਿਲ ਦੇ ਆਧਾਰ ਤੇ ਹੱਲ ਹੋਣਗੀਆਂ, ਤਾਂ ਕਿ ਸਾਨੂੰ ਅੱਗੇ ਤੋਂ ਵੀ ਲੋਕਾਂ ਦੇ ਵਿੱਚ ਵਿਚਰਨ ਦਾ ਮੌਕਾ ਮਿਲੇ ਤੇ ਲੋਕ ਸਾਨੂੰ ਕਬੂਲ ਕਰਨ ਜੀ। ਇਹ ਨਾ ਹੋਵੇ ਜਿਵੇਂ ਪਿਛਲੇ ਸਮੇਂ ਦੇ ਵਿੱਚ ਲੋਕ ਜਿੱਤਦੇ ਸੀ 5 ਸਾਲ, ਮੁੜ ਕੇ ਆਉਂਦਾ ਨਹੀਂ ਸੀ। ਹੁਣ ਅਸੀਂ ਪਿੱਛੇ ਗਏ ਹਾਂ ਵਾਰਡ ਦੇ ਵਿੱਚ, ਪਹਿਲਾਂ ਕਾਂਗਰਸ ਦੇ ਕੌਂਸਲਰ ਰਹੇ, ਉਸ ਤੋਂ ਪਹਿਲਾਂ ਅਕਾਲੀ ਦਲ ਦੇ ਰਹੇ, ਗਲੀਆਂ ਕੱਚੀਆਂ ਨੇ, ਬੁਰਾ ਹਾਲ ਹੈ ਜੀ। ਹੁਣ ਮੈਂ ਅੱਜ ਵਾਅਦਾ ਕਰਕੇ ਆਇਆ ਵੀ ਆਉਂਦੇ ਸਾਲ ਇੱਕ ਸਾਲ ਦੇ ਵਿੱਚ ਵਿੱਚ ਸਾਰੀਆਂ ਗਲੀਆਂ ਪੱਕੀਆਂ ਹੋਣਗੀਆਂ ਤੁਹਾਡੀਆਂ ਜੀ।
ਤੇ ਕਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਆਮ ਹੁਣ ਵਾਰਡ ਦੇ ਵਿੱਚ ਕਰ ਰਹੇ ਹੋ, ਜਾਂਦੇ ਹੋ, ਤਾਂ ਕਿਹੜੇ ਕਿਹੜੇ ਕੰਮ ਨੇ ਵਾਰਡ ਦੇ, ਕਿਹੜੇ ਕਿਹੜੇ ਮੁੱਦੇ ਨੂੰ ਲੈ ਕੇ ਚੱਲਦੇ ਹੋ?
ਕੰਮ ਲੋਕਾਂ ਦੇ ਕੋਈ ਖਾਸ ਛੋਟੇ ਕੰਮ ਨਹੀਂ ਜੀ, ਲੋਕਾਂ ਦੇ ਮੇਨ ਪ੍ਰੋਬਲਮ ਆ ਲੋਕਾਂ ਦੀ ਗਲੀਆਂ ਦੀ। ਕਲੋਨਾਈਜ਼ਰਾਂ ਨੇ ਕਲੋਨੀਆਂ ਕੱਟਤੀਆਂ, ਨਜਾਇਜ਼ ਕਲੋਨੀਆਂ ਕੱਟ ਕੇ ਪੈਸਾ ਕਮਾਇਆ ਲੀਡਰਾਂ ਦੇ ਨਾਲ ਰਲ ਕੇ ਜੀ, ਔਰ ਲੋਕਾਂ ਦੇ ਘਰ ਬਣ ਗਏ, ਪੈਸਾ ਲੋਕਾਂ ਨੇ ਲਾਇਆ, ਗਲੀਆਂ ਕਿਸੇ ਦੀਆਂ ਬਣਾਈਆਂ ਨਹੀਂ, ਸਹੂਲਤਾਂ ਨਹੀਂ ਮਿਲੀਆਂ। ਹੁਣ ਜਦੋਂ ਦੇ ਅਸੀਂ ਪਹਿਲਾਂ 2022 ਚ ਵਿਧਾਨ ਸਭਾ ਦੀਆਂ ਇਲੈਕਸ਼ਨਾਂ 'ਚ ਅਸੀਂ ਵੋਟਾਂ ਮੰਗੀਆਂ, ਵਾਅਦਾ ਕੀਤਾ ਸੀ ਗਲੀਆਂ ਬਣਾਵਾਂਗੇ। ਕੁਝ ਵੋਟਾਂ ਇਲੈਕਸ਼ਨ ਆਪਣੀਆਂ ਕੌਂਸਲ ਦੀਆਂ ਲੇਟ ਹੋ ਗਈਆਂ ਕਿਸੇ ਕਾਰਨ ਕਰਕੇ, ਉਹ ਕੰਮ ਪ੍ਰੋਪਰ ਰਹਿ ਗਏ, ਪੂਰੇ ਨਹੀਂ ਹੋਏ ਜੀ, ਅਧੂਰੇ ਰਹਿ ਗਏ। ਪਰ ਹੁਣ ਪ੍ਰਮਾਤਮਾ ਨੇ ਮੌਕਾ ਦਿੱਤਾ, ਜੋ ਵੀ ਕੰਮ ਰਹਿੰਦੇ ਨੇ ਉਹ ਪਹਿਲ ਦੇ ਆਧਾਰ ਤੇ ਮੁੰਡੀਆਂ ਸਾਹਿਬ ਦੇ ਆਸ਼ੀਰਵਾਦ ਦੇ ਨਾਲ, ਇੱਕ ਸਾਲ ਦਾ ਮੈਨੂੰ ਜ਼ਿਆਦਾ ਕਹਤਾ, 6 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਕੁਝ ਸਾਡੇ ਟੈਂਡਰ ਪਾਸ ਕਰਵਾ ਵੀ ਚੁੱਕੇ ਹਾਂ ਜੀ। ਚੋਣ ਜਾਬਤਾ ਲੱਗ ਗਿਆ, ਉਹ ਨਹੀਂ ਕੰਮ ਸ਼ੁਰੂ ਹੋਏ ਸਾਡੇ, ਤੇ ਜਨਵਰੀ ਜਾਂ ਫਰਵਰੀ ਦੇ ਵਿੱਚ ਅਸੀਂ ਉਹ ਕੰਮ ਸਟਾਰਟ ਕਰਵਾ ਦਾਂਗੇ, ਜੋ ਵੀ ਲੋਕਾਂ ਨੇ ਵਾਅਦੇ ਕੀਤੇ ਆ। ਤੇ ਬਾਕੀ 3.25 ਕਰੋੜ ਰੁਪਏ ਦੇ ਕੰਮ ਟੈਂਡਰ ਪਾਸ ਹੋ ਚੁੱਕੇ ਨੇ ਆਪਣੇ। ਕੁਝ ਮਜਬੂਰੀਆਂ ਹੁੰਦੀਆਂ ਨੇ, ਪ੍ਰੋਸੈਸ ਹੁੰਦਾ ਜੀ, ਜਾਬਤਾ ਕਰਕੇ ਨਹੀਂ ਕਰ ਸਕਦੇ। ਬਾਕੀ ਕੜਵਲ ਭਾਜੀ ਆਏ ਨੇ, ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ, ਜਿਨ੍ਹਾਂ ਨੇ ਸਾਡਾ ਪੂਰਾ ਇੱਥੇ ਕੰਪੇਨ ਕਰਵਾਈ ਹੈ ਜੀ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਆਸ ਕਰਦੇ ਹਾਂ ਕਿ ਪ੍ਰਮਾਤਮਾ ਕਾਮਯਾਬੀ ਬਖਸ਼ੂ ਤਾਂ ਲੋਕਾਂ ਦੀ ਸੇਵਾ ਕਰਦੇ ਰਹੀਏ ਜੀ।
ਕੀ ਅਪੀਲ ਕਰਦੇ ਹੋ ਵਾਰਡ ਵਾਸੀਆਂ ਨੂੰ?
ਅਪੀਲ ਇਹੀ ਕਰਦੇ ਹਾਂ ਜੀ, ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਦੇਖ ਕੇ, ਕੇਜਰੀਵਾਲ ਜੀ ਦੀ ਸੋਚ ਨੂੰ ਦੇਖ ਕੇ, ਜੋ ਕੰਮ ਹੋ ਰਿਹਾ, ਸਾਡੇ ਮੁੰਡੀਆਂ ਸਾਹਿਬ ਮੰਤਰੀ ਬਣੇ ਨੇ ਇੱਥੇ, ਉਹਨਾਂ ਦੇ ਕੰਮਾਂ ਨੂੰ ਦੇਖਦੇ ਇਹੀ ਅਪੀਲ ਕਰਦੇ ਹਾਂ ਵੀ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਡੇ 15 ਦੇ 15 ਉਮੀਦਵਾਰਾਂ ਨੂੰ ਜਿਤਾਓ, ਤਾਂ ਜੋ ਸ਼ਹਿਰ ਨੂੰ ਆਪਾਂ ਜੋ ਵੀ ਕਮੀਆਂ ਪੇਸ਼ੀਆਂ ਨੇ ਸ਼ਹਿਰ ਨੂੰ ਸੋਹਣਾ ਬਣਾ ਸਕੀਏ ਜੀ।